ਸੰਦੀਪ, ਜੇ ਅੱਜ ਆਉਂਦਿਆਂ ਨੂੰ ਸਾਨੂੰ ਘਰੇ ਮੱਖੀ ਦਿਖ ਗਈ ਸ਼ਾਮ ਨੂੰ, ਤੇ ਤੇਰਾ ਦੇਖੀ ਬਣਦਾ ਕੀ ਹੈ, ਸਮਝ ਗਈ?
ਚਮਕਾ ਦੇ।
ਗੇਟ ਖੋਲ ਖੋਲ ਮੱਖੀਆਂ ਨਾਲ ਘਰ ਭਰ ਦਿੰਦੀ ਹੈ। ਹਾਂ, ਤੇ ਉਹ ਵੀ ਤੇਰੀ ਭਰਜਾਈ ਹੈ, ਉਹ ਵੀ ਗੇਟ ਖੋਲ ਕੇ ਰੱਖਦੀ ਹੈ ਜਾਲੀ ਵਾਲੇ।
ਹੈਂ?
ਲਓ ਜੀ, ਆਪਾਂ ਚੱਲੇ ਆਂ ਡਿਊਟੀ ਅੱਜ ਫੇਰ। ਆਪਣੀ ਅਬਜ਼ਰਵਰ ਡਿਊਟੀ ਆਈ ਹੈ ਅੱਜ ਢੈਪੀ ਪਿੰਡ। ਪਿੰਡ ਬਦਲ ਬਦਲ ਕੇ ਆਉਂਦੀ ਰਹਿੰਦੀ ਹੈ, ਅੱਜ ਆਈ ਹੈ ਢੈਪੀ। ਤੇ ਢੈਪੀ ਦੀ ਅੱਜ ਇੱਕ ਭੈਣ ਦੇ ਨਾਲ ਆਪਾਂ ਮਿਲਣਾ ਵੀ ਹੈਗਾ। ਤੇ ਮੈਂ ਤਿਆਰ ਹੋ ਗਈ ਆ ਤੇ ਹੁਣ ਆਪਾਂ ਬਸ ਰੋਟੀ ਖਾਣੀ ਹੈ। ਤੇ ਮੈਂ ਨਾ ਕੱਲ ਬੀਬੀ ਮੇਰੀ ਐਨਕ ਫੜਾਈ ਇਥੋਂ, ਉਹ ਪਈ ਹੈ, ਮੈਂ ਲਿਆਵਾਂ ਚੱਕ ਕੇ, ਮੈਂ ਲਿਆਉਣੀ। ਲਓ ਜੀ, ਮੈਂ ਤੁਹਾਨੂੰ ਪਿਛਲੇ ਵਲੌਗ 'ਚ ਦੱਸਿਆ ਸੀਗਾ ਕਿ ਮੈਂ ਲਿਪਸਟਿਕਸ ਲੈ ਕੇ ਆਈ ਹਾਂ ਤੇ ਮੈਂ ਤੁਹਾਨੂੰ ਦਿਖਾਉਂਗੀ, ਮੈਂ ਤੁਹਾਨੂੰ ਦਿਖਾਉਣੀ ਆ। ਉਹ ਲਿਪਸਟਿਕ ਦੇ ਚੱਕਰ ਦੇ ਵਿੱਚ ਮੈਨੂੰ ਬਾਹਰਲੀ ਲਿਪਸਟਿਕ ਵੀ ਮਿਲ ਗਈ। ਆਹ ਤਾਂ ਪਰ ਆਪਣੀ ਹੋਈ ਆ, ਇੰਡੀਅਨ ਹੈ। ਤੇ ਮੈਂ ਲੈ ਆਈ ਆ ਜਾ ਕੇ ਇੱਕ, ਪਤਾ ਨਹੀਂ ਇਹ ਮਤਲਬ ਕਿੱਦਾਂ ਦੀ ਹੈ, ਹੈਗੀ ਤਾਂ ਇਹ ਸਸਤੀ ਹੋਈ ਹੈ। ਲਓ ਜੀ, ਇਹ ਹੈਗੀ ਹੈ ਰਿਚ ਗਰਲ, ਰਿਚ ਗਰਲ। ਇਹ ਆ ਲਓ, ਚੰਗੀ ਤਰ੍ਹਾਂ ਦੇਖ ਲਓ, ਰਿਚ ਗਰਲ। ਤੇ ਮੈਨੂੰ ਤਾਂ ਪਤਾ ਨਹੀਂ ਕਿੱਦਾਂ ਦੀ ਹੋਊਗੀ ਇਹ, ਕਲਰ ਕਿੱਦਾਂ ਦਾ ਹੋਊਗਾ। ਆਹ ਵਾਲਾ ਕਲਰ ਹੈ, ਅਨੀਅਨ ਜਿਹਾ ਸ਼ੇਡ ਹੈਗਾ। ਇੱਕ ਮੈਂ ਹੋਰ ਲੈ ਕੇ ਆਈ ਆ ਤੇ ਥੋੜੇ ਥੋੜੇ ਫਰਕ ਜਿਹੇ ਦੇ ਨਾਲ ਲਿਆਈ ਆ ਮੈਂ। ਸ਼ੌਕ ਮੈਨੂੰ ਖਰੀਦਣ ਦਾ ਬਹੁਤ ਜ਼ਿਆਦਾ ਹੈ ਲਿਪਸਟਿਕਸ, ਆਪਾਂ ਪੂਰਾ ਸਟੋਰ ਕਰਕੇ ਰੱਖਦੇ ਹਾਂ, ਪਰ ਲਾਉਣੀ ਉਹੀ ਹੁੰਦੀ ਹੈ ਜਿਹੜੀ ਇੱਕ ਅੱਧੀ ਪਸੰਦ ਆ ਗਈ। ਇਹ ਆਪਾਂ ਫਸਟ ਟਾਈਮ ਟਰਾਈ ਕਰ ਰਹੇ ਹਾਂ, ਦੇਖਦੇ ਹਾਂ ਕੀ ਰਿਜ਼ਲਟ ਦਿੰਦੀ ਹੈ। ਲਓ ਜੀ, ਮੈਨੂੰ ਤਾਂ ਕੋਈ ਖਾਸ ਬਾਹਲਾ ਫਰਕ ਵੀ ਨਹੀਂ ਲੱਗਦਾ, ਮਾੜਾ ਜਿਹਾ ਉੱਨੀ ਇੱਕੀ ਦਾ ਹੀ ਫਰਕ ਹੋਊ, ਮੈਨੂੰ ਤਾਂ ਲੱਗਦਾ ਲੱਗਦਾ ਹੀ ਨਹੀਂ। ਪਤਾ ਨਹੀਂ ਕਿਹੜੇ ਚੱਕਰ 'ਚ ਖਰੀਦ ਲਈ ਦੋ। ਲਓ ਜੀ, ਹੋਰ ਦਿਖਾਉਣੀ ਆ ਮੈਂ ਤੁਹਾਨੂੰ ਇੱਕ ਨਾ ਜੀ, ਤੁਹਾਨੂੰ ਮੈਂ ਉਹ ਲਿਪਸਟਿਕ ਦਿਖਾਉਣੀ ਆ ਜਿਹੜਾ ਨਾ ਜਦੋਂ ਸਾਡਾ ਵਿਆਹ ਹੋਇਆ ਸੀਗਾ ਹਨਾ, ਸਾਡਾ ਕੀ ਜਦੋਂ ਤੁਹਾਡਾ ਵੀ ਹੋਇਆ ਹੋਊਗਾ, ਮੇਰੇ ਵਰਗੀਆਂ ਜਿਹੜੀਆਂ ਭੈਣਾਂ ਨੇ, ਉਦੋਂ ਨਾ ਇਹ ਗ੍ਰੀਨ ਕਲਰ ਦੀ ਇੱਕ ਲਿਪਸਟਿਕ ਆਉਂਦੀ ਹੁੰਦੀ ਸੀ ਤੇ ਜਦੋਂ ਆਪਾਂ ਲਾਉਂਦੇ ਸੀ ਤੇ ਉਦੋਂ ਬਾਅਦ ਉਹ ਪਿੰਕ ਹੋ ਜਾਂਦੀ ਸੀ, ਬੜਾ ਹੀ ਸੋਹਣਾ ਕਲਰ ਦਿੰਦੀ ਸੀ ਉਹ। ਵੈਸੇ ਵੀ ਉਹ ਬੜੀ ਪੱਕੀ ਹੁੰਦੀ ਸੀ, ਉਤਰਦੀ ਨਹੀਂ ਸੀ, ਗਲਾਸਾਂ ਕੱਪਾਂ ਨੂੰ ਨਹੀਂ ਸੀ ਲੱਗਦੀ ਉਹ। ਇਹ ਉਹ ਵਾਲੀ ਲਿਪਸਟਿਕ ਆ ਤੇ ਇਹ ਮੈਂ ਨਾ ਬਾਹਰੋਂ ਲੈ ਕੇ ਆਈ ਸੀ ਜਦੋਂ ਮੈਂ ਕੈਨੇਡਾ ਗਈ ਸੀਗੀ, ਤੇ ਇਹ ਵੀ ਪਿੰਕ ਹੋ ਜਾਂਦੀ ਹੈ ਬਾਅਦ ਦੇ ਵਿੱਚ, ਇਹ ਬਲੂ ਕਲਰ ਦੀ ਹੈ ਤੇ ਮੈਨੂੰ ਅੱਜ ਲੱਭ ਗਈ ਇਹ। ਆ ਮੇਰੇ ਫੋਨ ਵੱਜੀ ਜਾਂਦਾ, ਚਲੋ ਮੈਂ ਫੋਨ ਸੁਣ ਲਾਂ ਜੀ। ਲਓ ਜੀ, ਤੇ ਅਗਲੀ ਹੈਗੀ ਆ ਇਹ ਵਾਲੀ, ਇਹ ਵੀ ਮੈਂ ਜਦੋਂ ਕੈਨੇਡਾ ਗਈ ਸੀ ਨਾ, ਮੈਂ ਉੱਥੋਂ ਲੈ ਕੇ ਆਈ ਸੀਗੀ। ਇਹ ਹੈਗੀ ਪ੍ਰਿੰਸੈਸ, ਪ੍ਰਿੰਸੈਸ ਦੀ ਛੇ ਨੰਬਰ ਹੈਗੀ ਆ, ਮੇਡ ਇਨ ਤਾਈਵਾਨ, ਤਾਈਵਾਨ ਦੇ ਵਿੱਚ ਬਣੀ ਹੋਈ ਹੈ ਜੀ। ਲਓ, ਕਲਰ ਕਾਫੀ ਸੋਹਣਾ, ਦੇਖਣ ਨੂੰ ਕਲਰ ਕਾਫੀ ਸੋਹਣਾ ਹੈ ਨਾ, ਪਰ ਜਦੋਂ ਲਾਉਣੇ ਆ ਨਾ ਕੁਝ ਜ਼ਿਆਦਾ ਹੀ ਲਾਈਟ ਹੋ ਜਾਂਦਾ ਹੈ, ਤੇ ਜਦੋਂ ਜ਼ਿਆਦਾ ਗਰਮੀ ਜਿਹੀ ਹੁੰਦੀ ਹੈ ਮਈ ਜੂਨ ਵਾਲੀ, ਇਹ ਉਦੋਂ ਲਾਉਣ ਵਾਲੀ ਹੈਗੀ ਹੈ, ਜ਼ਿਆਦਾ ਹੀ ਲਾਈਟ ਹੋ ਜਾਂਦਾ ਬਹੁਤ ਹੀ, ਤੇ ਇਸ ਕਰਕੇ ਇਹਨੂੰ ਫਿਲਹਾਲ ਆਪਾਂ ਰੱਖ ਦਿੰਨੇ ਆ। ਠੀਕ ਹੈ ਜੀ। ਤੇ ਅੱਜ ਆਪਾਂ ਯੂਜ਼ ਕਰਦੇ ਹਾਂ ਰਿਚ ਗਰਲ, ਕੋਸ਼ਿਸ਼ ਕਰਦੇ ਹਾਂ ਯੂਜ਼ ਕਰਨ ਦੀ।
ਰੋਟੀ ਆ ਗਈ ਤੇਰੀ।
ਆ ਗਈ ਮੈਂ।
ਖਰਜੂਗੀ।
ਦੇਖੋ ਜੀ, ਕਲਰ ਅੱਛਾ ਹੈ, ਬਿਲਕੁਲ ਮੈਚਿੰਗ ਹੋ ਰਹੀ ਹੈ ਸੂਟ ਦੇ ਨਾਲ ਮੇਰੇ ਨਾਲ, ਤੇ ਪਰ ਇਹ ਇਹਦਾ ਕੀ ਰਿਜ਼ਲਟ ਰਹਿੰਦਾ ਉਹ ਪੂਰੇ ਦਿਨ 'ਚ ਪਤਾ ਲੱਗੂਗਾ, ਕਿੰਨੀ ਕੁ ਉਤਰਦੀ ਹੈ, ਕਿੰਨੀ ਕੁ ਕੱਚੀ ਹੈ। ਲਾ ਕੇ ਫੀਲ ਤਾਂ ਅੱਛੀ ਆ ਰਹੀ ਹੈ, ਮਾੜੀ ਨਹੀਂ ਆ ਰਹੀ, ਪਰ ਜਿਹੜੀ ਰੈਵਲੋਨ ਹੁੰਦੀ ਹੈ ਨਾ ਉਹਦਾ ਪਤਾ ਹੀ ਨਹੀਂ ਲੱਗਦਾ ਜੀ ਲੱਗੀ ਦਾ। ਤੁਸੀਂ ਲਾ ਲਈ ਨਾ, ਤੁਹਾਨੂੰ ਫੀਲ ਵੀ ਨਹੀਂ ਹੋਊਗੀ ਵੀ ਤੁਹਾਡੇ ਲਿਪਸ ਤੇ ਲੱਗੀ ਹੈ। ਮਤਲਬ ਉਹ ਜਿਵੇਂ ਆਪਾਂ ਸੂਟ ਕਹਿੰਦੇ ਨੇ ਲਾਈਟ weight, ਉਦਾਂ ਹੀ ਉਹ ਲਾਈਟ weight ਹੁੰਦੀ ਹੈ, ਔਰ ਲਿਪਸ ਤੇ ਲੱਗੀ ਹੋਈ ਦਾ ਤੁਹਾਨੂੰ ਬਿਲਕੁਲ ਵੀ ਫੀਲ ਨਹੀਂ ਹੁੰਦਾ। ਇਹਨਾਂ ਦਾ ਥੋੜਾ ਫੀਲ ਹੁੰਦਾ ਵੀ ਹਾਂ ਕੁਝ ਲੱਗਿਆ ਹੋਇਆ। ਤੇ ਚਲੋ ਬਾਕੀ ਦੇਖਦੇ ਹਾਂ ਕਿਸ ਤਰ੍ਹਾਂ ਦਾ ਰਿਜ਼ਲਟ ਰਹਿੰਦਾ ਇਹਦਾ, ਫਿਰ ਮੈਂ ਤੁਹਾਨੂੰ ਦੱਸੂੰਗੀ। ਅਗਰ ਅੱਛੀ ਰਹੀ ਤਾਂ ਤੁਹਾਨੂੰ ਮੈਂ ਜ਼ਰੂਰ ਦੱਸੂੰਗੀ, ਕਿਉਂਕਿ ਲਿਪਸਟਿਕ ਦੀ ਜਿਹੜੀ ਸਿਲੈਕਸ਼ਨ ਹੈ ਬਹੁਤ ਜ਼ਿਆਦਾ ਔਖੀ ਹੁੰਦੀ ਹੈ।
ਉਹ ਸੰਦੀਪ ਨੂੰ ਆਖੀ ਨਿੰਬੂ ਦੇ ਕੇ ਜਾ।
ਜਿਹੜੀ ਰੈਵਲੋਨ ਦੀ ਲਿਪਸਟਿਕ ਹੈ ਨਾ ਉਹ ਕਾਫੀ ਕੋਸਟਲੀ ਹੈਗੀ ਹੈ, ਚਲੋ ਸਾਰੇ ਵੀ ਆਪਾਂ ਯੂਜ਼ ਨਹੀਂ ਕਰ ਸਕਦੇ ਹੁੰਦੇ, ਤੇ ਪਰ ਆਪਾਂ ਇੱਕ ਅੱਧਾ ਕਲਰ ਜਿਹੜਾ ਆਪਾਂ ਨੂੰ ਪਸੰਦ ਹੁੰਦਾ ਉਹ ਲਿਆਉਂਦੇ ਹੁੰਦੇ ਆ। ਇਹਦੀ ਪ੍ਰਾਈਸ ਵੀ ਮੈਂ ਤੁਹਾਨੂੰ ਬਾਅਦ ਚ ਦੱਸਦੀ ਹਾਂ, ਪਹਿਲਾਂ ਮੈਨੂੰ ਦੇਖ ਲੈਣ ਦਿਓ ਕਿ ਇਹਦਾ ਰਿਜ਼ਲਟ ਕੀ ਹੈ। ਮੈਂ ਤੁਹਾਨੂੰ ਸ਼ਾਮ ਨੂੰ ਦੱਸੂੰਗੀ ਕਿ ਇਹਦਾ ਰਿਜ਼ਲਟ ਕਿਵੇਂ ਰਿਹਾ। ਕਲਰ ਅੱਛਾ ਹੈ, ਕਲਰ ਮੈਨੂੰ ਸਹੀ ਲੱਗ ਰਿਹਾ ਵੈਸੇ, ਜਿਸ ਤਰ੍ਹਾਂ ਦਾ ਮੈਂ ਚਾਹੁੰਦੀ ਸੀ ਉਦਾਂ ਜਿਹਦਾ ਹੈਗਾ। ਅਨੀਅਨ ਤਾਂ ਨਹੀਂ ਆਇਆ, ਥੋੜਾ ਜਿਹਾ ਰਸਟ ਅਨੀਅਨ ਜਿਹਾ ਹੈਗਾ। ਠੀਕ ਹੈ ਜੀ, ਇੱਕ ਲਾ ਕੇ ਦੇਖ ਲਈਏ, ਦੂਸਰੀ ਆਪਾਂ ਕੱਲ੍ਹ ਨੂੰ ਲਾ ਕੇ ਦੇਖਾਂਗੇ ਤੇ ਰਿਜ਼ਲਟ ਦੇਵਾਂਗੇ ਸ਼ਾਮ ਨੂੰ। ਤੇ ਹੁਣ ਮੈਂ ਖਾ ਲਾਂ ਖਾਣਾ ਤੇ ਫਿਰ ਮੈਂ ਚੱਲਦੀ ਹਾਂ। ਤੇ ਇੱਕ ਭੈਣ ਦਾ ਸਵਾਲ ਸੀਗਾ ਪਿਛਲੇ ਵਲੌਗ ਦੇ ਵਿੱਚ ਕਿ ਗਰਦਨ ਕਾਲੀ ਰਹਿੰਦੀ ਆ, ਉਹਦੇ ਬਾਰੇ ਵੀ ਆਪਾਂ ਆ ਕੇ ਗੱਲ ਕਰਦੇ ਹਾਂ। ਮੈਂ ਤੁਹਾਨੂੰ ਦੱਸਦੀ ਹਾਂ ਕਿ ਕੀ ਯੂਜ਼ ਕਰਨਾ ਆਪਾਂ। ਕਈਆਂ ਭੈਣਾਂ ਨੂੰ ਪ੍ਰੋਬਲਮ ਆ ਜਾਂਦੀ ਹੈ, ਟੈਨਿੰਗ ਵਗੈਰਾ ਹੁੰਦੀ ਹੈ ਜੀ, ਇਹ ਮੈਲ ਨਹੀਂ ਹੁੰਦੀ, ਇਹ ਟੈਨਿੰਗ ਹੀ ਹੁੰਦੀ ਹੈ। ਤੇ ਉਹਦੀ ਆਪਾਂ ਗੱਲ ਕਰਦੇ ਹਾਂ ਆ ਕੇ, ਡਿਊਟੀ ਭੁਗਤਾਇਆ ਵਾਂ, ਫਿਰ ਗੱਲ ਕਰਦੇ
ਜਾਣਾ।
ਹਾਂ। ਲਓ ਜੀ, ਸਤਿ ਸ਼੍ਰੀ ਅਕਾਲ ਅਗੇਨ। ਤੇ ਹੁਣ ਤਾਂ ਕਾਫੀ ਟਾਈਮ ਹੋ ਗਿਆ ਤੇ ਆਪਾਂ ਅੱਗੇ ਕੰਟੀਨਿਊ ਕਰਦੇ ਹਾਂ ਵਲੌਗ ਨੂੰ। ਮੈਂ ਨਾ ਸਵੇਰੇ ਲਿਪਸਟਿਕ ਲਾ ਕੇ ਗਈ ਸੀਗੀ, ਤੁਹਾਨੂੰ ਦੱਸਿਆ ਸੀਗਾ ਕਿ ਨਵੀਂ ਲਿਪਸਟਿਕ ਲਈ ਹੈ ਰਿਚ ਗਰਲ ਦੀ, ਹੈ ਨਾ। ਤੇ ਮਤਲਬ ਕਿ ਉਹ ਲਿਪਸਟਿਕ ਵੈਸੇ ਰਿਜ਼ਲਟ ਅੱਛਾ ਰਿਹਾ ਉਹਦਾ, ਇੰਨਾ ਮਾੜਾ ਨਹੀਂ ਰਿਹਾ, ਮਾੜਾ ਇੰਨਾ ਮਾੜਾ ਨਹੀਂ, ਮਤਲਬ ਮਾੜਾ ਵੀ ਨਹੀਂ ਰਿਹਾ ਹੈਗਾ, ਵਧੀਆ ਰਿਹਾ। ਪਰ ਥੋੜਾ ਜਿਹਾ ਆਪਾਂ ਨੂੰ ਪਤਾ ਕੀ ਕਰਨਾ ਪੈਂਦਾ ਹੁੰਦਾ, ਜਿਹੜੀਆਂ ਤਾਂ ਥੋੜੀਆਂ ਕੋਸਟਲੀ ਅੱਛੇ ਬ੍ਰਾਂਡ ਦੀਆਂ ਲਿਪਸਟਿਕਸ ਹੁੰਦੀਆਂ ਨੇ ਉਹ ਕੱਪਾਂ ਵਗੈਰਾ ਨੂੰ ਨਹੀਂ ਲੱਗਦੀਆਂ ਹੈਗੀਆਂ, ਪਰ ਇਹ ਲੱਗਦੀਆਂ ਹੁੰਦੀਆਂ ਨੇ। ਤਾਂ ਤੁਸੀਂ ਕੀ ਕਰਨਾ ਹੈ, ਜੇ ਤੁਸੀਂ ਇਹ ਯੂਜ਼ ਕਰਨੀ ਹੈ, ਲਿਪਸਟਿਕ ਮਾੜੀ ਨਹੀਂ ਹੈਗੀ, ਛੇਤੀ ਉਤਰਦੀ ਨਹੀਂ ਹੈਗੀ, ਮਤਲਬ ਐ ਨਹੀਂ ਹੈ ਕਿ ਬਹੁਤ ਛੇਤੀ ਉਤਰ ਜਾਂਦੀ ਹੈ, ਸਹੀ ਹੈਗੀ ਹੈ। ਕਲਰ ਵੀ ਅੱਛਾ ਸੀਗਾ, ਕਲਰ ਦੋਨੇ ਬਹੁਤ ਅੱਛੇ ਨੇ। ਤੇ ਬਸ ਤੁਸੀਂ ਕੀ ਕਰਨਾ ਕਿ ਜਦੋਂ ਇਸ ਤਰ੍ਹਾਂ ਦੀ ਲਿਪਸਟਿਕ ਲਾਉਣੀ ਹੈਗੀ ਆ ਤਾਂ ਤੁਸੀਂ ਲਾ ਕੇ ਇੱਕ ਵਾਰੀ ਇਸ ਤਰ੍ਹਾਂ ਇੱਕ ਦੋ ਵਾਰੀ ਇਦਾਂ ਕਰ ਲਿਓ, ਬਸ, ਠੀਕ ਹੈ ਜੀ। ਉਹ ਜਿਹੜੀ ਐਕਸਟਰਾ ਜਿਹੀ ਲੱਗ ਜਾਂਦੀ ਹੈ, ਉਹ ਇਹਨੂੰ ਲੱਗ ਜਾਂਦੀ ਹੈ, ਫਿਰ ਕੱਪਾਂ ਵਗੈਰਾ ਨੂੰ ਨਹੀਂ ਲੱਗਦੀ ਹੈਗੀ। ਤੇ ਦੂਸਰਾ ਹੈਗਾ, ਕਈਆਂ ਭੈਣਾਂ ਦੀ ਨਾ ਮੈਂ ਦੇਖਿਆ ਕਿ ਦੰਦਾਂ ਨੂੰ ਲੱਗ ਜਾਂਦੀ ਹੈ ਲਿਪਸਟਿਕ। ਉਹ ਦੰਦਾਂ ਨੂੰ ਤਾਂ ਲੱਗਦੀ ਹੈ ਜਦੋਂ ਅਸੀਂ ਅੰਦਰ ਤੱਕ ਲਿਪਸਟਿਕ ਜ਼ਿਆਦਾ ਲਾ ਲੈਂਦੇ ਹਾਂ ਨਾ, ਤੇ ਫਿਰ ਆਪਣੇ ਦੰਦਾਂ ਨੂੰ ਲੱਗ ਜਾਂਦੀ ਹੈ। ਉਹਦੇ ਲਈ ਇੱਕ ਸਭ ਤੋਂ ਬੈਸਟ ਤਰੀਕਾ ਹੈਗਾ, ਵੈਸੇ ਤਾਂ ਮੈਨੂੰ ਲੱਗਦਾ ਮੈਂ ਕੈਮਰੇ ਦੇ ਸਾਹਮਣੇ ਦੱਸੂੰਗੀ, ਵੈਸੇ ਵਧੀਆ ਵੀ ਨਹੀਂ ਲੱਗਦਾ ਹੈਗਾ, ਅੱਛਾ ਵੀ ਨਹੀਂ ਲੱਗਦਾ, ਪਰ ਮੈਂ ਦੱਸਣਾ ਵੀ ਪੈਣਾ ਮੈਨੂੰ, ਹਨਾ। ਤੇ ਉਹਦੇ ਲਈ ਕੀ ਕਰਨਾ ਹੈ ਕਿ ਆਪਣੇ ਤੋਂ ਜਦੋਂ ਜ਼ਿਆਦਾ ਲੱਗ ਜਾਂਦੀ ਹੈ ਨਾ ਲਿਪਸਟਿਕ, ਇੱਦਾਂ ਮੂੰਹ ਖੋਲ੍ਹ ਕੇ ਆਪਾਂ ਲਾਉਣੇ ਹੈਗੇ ਤੇ ਅੰਦਰ ਤੱਕ ਜੇ ਲੱਗ ਜਾਵੇ ਫਿਰ ਉਹ ਦੰਦਾਂ ਨੂੰ ਲੱਗ ਜਾਂਦੀ ਹੈ। ਤੇ ਫਿਰ ਆਪਾਂ ਕਈ ਵਾਰੀ ਆਪਾਂ ਨੂੰ ਪਤਾ ਨਹੀਂ ਹੁੰਦਾ ਗਾ ਤੇ ਆਪਾਂ ਕਿਤੇ ਜਾਂਦੇ ਹਾਂ ਤੇ ਉਹ ਦੰਦਾਂ ਨੂੰ ਲੱਗੀ ਹੋਈ ਕਈ ਵਾਰੀ ਇਹਨਾਂ ਦੰਦਾਂ ਨੂੰ ਲੱਗ ਜਾਂਦੀ ਜਾਂ ਫਰੰਟ ਵਾਲਿਆਂ ਨੂੰ ਲੱਗ ਜਾਂਦੀ ਹੈ ਤੇ ਉਹ ਅੱਛੀ ਨਹੀਂ ਲੱਗਦੀ ਹੈਗੀ, ਹਨਾ। ਤੇ ਜਾਂ ਤਾਂ ਫਿਰ ਆਪਾਂ ਇੱਕ ਦੂਜੇ ਨੂੰ ਨਾਲ ਦੀ ਨਾਲ ਦੱਸ ਦਿਓ, ਹਨਾ, ਤਾਂ ਕਿ ਅਗਲੇ ਨੂੰ ਅਗਲੇ ਦੀ ਜਿਹੜੀ ਉਹ ਥੋੜ੍ਹਾ ਅੱਛਾ ਜਿਹਾ ਲੱਗੇ ਅਗਲੇ ਨੂੰ, ਐ ਨਾ ਹੋਵੇ ਕਿ ਮੇਰੇ ਲੱਗੀ ਹੋਈ ਸੀ ਔਰ ਸਾਰਿਆਂ ਨੂੰ ਪਤਾ ਲੱਗ ਗਿਆ, ਹਨਾ, ਤਾਂ ਦੱਸ ਦੇਣਾ ਚਾਹੀਦਾ ਮੈਨੂੰ ਲੱਗਦਾ। ਦੂਸਰੀ ਗੱਲ ਕਿ ਜੇ ਤੁਹਾਨੂੰ ਇਸ ਤਰ੍ਹਾਂ ਦੀ ਇੱਦਾਂ ਪ੍ਰੋਬਲਮ ਆਉਂਦੀ ਵੀ ਹੈ ਨਾ, ਤੁਸੀਂ ਹਮੇਸ਼ਾ ਹੀ ਇੱਦਾਂ ਕਰੋ ਕਿ ਤੁਸੀਂ ਲਿਪਸਟਿਕ ਲਾਉਣੇ ਹੋ ਨਾ, ਜਦੋਂ ਲਾਉਣ ਸਾਰ ਇੱਦਾਂ ਉਂਗਲ ਨਾਲ ਐਂ ਕਰ ਲਓ, ਠੀਕ ਹੈ ਜੀ। ਜਦੋਂ ਤੁਸੀਂ ਇੱਦਾਂ ਕਰੋਗੇ ਸਾਰੀ ਲਿਪਸਟਿਕ ਜਿਹੜੀ ਐਕਸਟਰਾ ਹੈ ਉਹ ਤੁਹਾਡੇ ਇੱਥੇ ਆ ਫਿੰਗਰ ਨੂੰ ਲੱਗ ਜੂਗੀ, ਫਿਰ ਤੁਹਾਡੇ ਦੰਦਾਂ ਨੂੰ ਬਿਲਕੁਲ ਵੀ ਲਿਪਸਟਿਕ ਹੈ ਜਿਹੜੀ ਉਹ ਨਹੀਂ ਲੱਗੂਗੀ। ਮੈਨੂੰ ਇਹ ਬੈਸਟ ਤਰੀਕੇ ਲੱਗਦੇ ਹੁੰਦੇ ਨੇ ਲਿਪਸਟਿਕ ਲਾਉਣ ਦੇ, ਕਿਉਂਕਿ ਇਹਦੇ ਨਾਲ ਫਿਰ ਤੁਹਾਡੀ ਲਿਪਸਟਿਕ ਜਿਹੜੀ ਬਿਲਕੁਲ ਓਕੇ ਰਹਿੰਦੀ ਹੈ। ਤੇ ਜਿਹੜੀ ਅੱਜ ਵਾਲੀ ਲਿਪਸਟਿਕ ਸੀਗੀ ਇਹ ਸਹੀ ਸੀਗੀ, ਗੁੱਡ ਸੀਗੀ, ਮਾੜੀ ਨਹੀਂ ਸੀਗੀ, ਠੀਕ ਹੈ ਜੀ। ਰਿਚ ਗਰਲ ਦੀ ਲਿਪਸਟਿਕ ਸੀਗੀ ਤੇ ਇੱਕ ਨੰਬਰ ਤਾਂ ਮੈਨੂੰ ਹੁਣ ਯਾਦ ਨਹੀਂ ਹੈਗਾ, ਅਗਰ ਤੁਹਾਨੂੰ ਚਾਹੀਦਾ ਹੋਇਆ ਮੈਂ ਨੰਬਰ ਤੁਹਾਨੂੰ ਦੱਸ ਦੂੰਗੀ ਕਿ ਕਿਹੜਾ ਨੰਬਰ ਸੀਗਾ। ਥੋੜ੍ਹੇ ਜਿਹੇ ਨਾ ਤਾਂ ਇਹ ਡਾਰਕ ਹੈਗੀ ਹੈ, ਨਾ ਬਹੁਤ ਜ਼ਿਆਦਾ ਲਾਈਟ ਹੈਗੀ ਹੈ, ਨਾਰਮਲ ਜਿਹੀ ਹੈਗੀ ਹੈ, ਜਿਹੜੀ ਆਹ ਵਾਲੇ ਮੌਸਮ 'ਚ ਲੱਗਦੀ ਹੈ। ਗਰਮੀਆਂ 'ਚ ਵੀ ਜੇ ਤੁਸੀਂ ਲਾਉਣੀ ਹੈ ਤਾਂ ਇੱਕ ਲੇਅਰ ਜਿਹੀ ਲਾ ਲਓਗੇ ਤਾਂ ਲਾਈਟ ਰਹੂਗੀ, ਠੀਕ ਹੈ, ਉਹ ਸਹੀ ਰਹਿੰਦੀ ਹੈ। ਔਰ ਮੈਨੂੰ ਥੋੜ੍ਹੀ ਜਿਹੀ ਆਦਤ ਹੈਗੀ ਹੈ ਇਸ ਤਰ੍ਹਾਂ ਦੀ ਨੈਚੁਰਲ ਜਿਹਾ ਕਲਰ ਲਾਉਣ ਦੀ। ਤੇ ਦੂਜਾ ਨਾ ਜੀ ਇੱਕ ਭੈਣ ਦਾ ਮਤਲਬ ਕਿ ਕਮੈਂਟ ਆਇਆ ਸੀਗਾ ਕਿ ਗਰਦਨ ਹੈ ਜਿਹੜੀ ਉਹ ਬਲੈਕ ਰਹਿੰਦੀ ਹੈ, ਵੀ ਉਹਦੇ ਲਈ ਕੁਝ ਦੱਸੋ। ਦੇਖੋ ਭੈਣ, ਇੱਕ ਵਾਰੀ ਨਾ ਮੈਂ ਇੱਕ ਵਲੌਗ ਪਾਇਆ ਸੀਗਾ ਜਿਹਦੇ ਲਈ ਮੈਂ ਤੁਹਾਨੂੰ ਦੱਸਿਆ ਸੀਗਾ, ਹੁਣ ਕਈ ਕਹਿ ਦਿੰਦੇ ਨੇ ਨਿੰਬੂ ਘਸਾ ਲਓ ਜੀ, ਉਹ ਕੁਝ ਨਹੀਂ ਹੁੰਦਾ ਜੀ ਇਕੱਲਾ ਨਿੰਬੂ ਘਸਾਉਣ ਦੇ ਨਾਲ। ਤਾਂ ਜਾਂ ਤਾਂ ਤੁਸੀਂ ਕੀ ਕਰਨਾ ਹੈਗਾ, ਬੇਸਣ ਲੈ ਲਓ, ਚੌਲਾਂ ਦਾ ਆਟਾ ਲੈ ਲਓ, ਉਹਦੇ ਵਿੱਚ ਤੁਸੀਂ ਨਿੰਬੂ ਦਾ ਰਸ ਪਾ ਲਓ, ਠੀਕ ਹੈ ਜੀ, ਆਟੇ ਵਿੱਚ ਤੇ ਮਤਲਬ ਬੇਸਣ ਦੇ ਵਿੱਚ ਤੇ ਚੌਲਾਂ ਦੇ ਆਟੇ ਵਿੱਚ, ਰਾਈਸ ਫਲਾਰ ਜਿਹਨੂੰ ਕਹਿ ਦਿੰਦੇ ਆਪਾਂ, ਪਲੱਸ ਉਹਦੇ ਵਿੱਚ ਥੋੜ੍ਹੀ ਚੁਟਕੀ ਹਲਦੀ ਪਾ ਲਓ ਤੇ ਨਿੰਬੂ ਦਾ ਰਸ ਪਾ ਲਓ, ਠੀਕ ਹੈ। ਉਹਦੇ ਨਾਲ ਉਹਨੂੰ ਬਹੁਤ ਪਤਲਾ ਨਾ ਕਰੋ, ਥੋੜ੍ਹਾ ਜਿਹਾ ਡਾਰਕ ਰੱਖੋ ਤੇ ਇੱਦਾਂ ਲਾ ਕੇ ਉਹਦੀ ਮਸਾਜ ਕਰੋਗੇ ਨਾ ਜਦੋਂ ਇੱਦਾਂ, ਉਹ ਬੱਤੀਆਂ ਬਣ ਬਣ ਕੇ ਉਤਰੂਗਾ। ਇਹ ਟੈਨਿੰਗ ਹੁੰਦੀ ਹੈ ਭੈਣੋ, ਇਹ ਮੈਲ ਨਹੀਂ ਹੁੰਦੀ, ਕਿਉਂਕਿ ਜਦੋਂ ਆਪਾਂ ਨਹਾਉਂਦੇ ਹਾਂ ਤਾਂ ਗਰਦਨ ਵੀ ਆਪਾਂ ਸਾਫ਼ ਕਰਦੇ ਹੀ ਹਾਂ, ਠੀਕ ਹੈ, ਕਈਆਂ ਦੇ ਹੋ ਜਾਂਦੀ ਹੈ ਇਸ ਤਰ੍ਹਾਂ। ਤੇ ਦੂਸਰਾ ਹੈਗਾ ਕਿ ਤੁਸੀਂ ਨਾ ਨਹਾਉਣ ਤੋਂ ਪਹਿਲਾਂ ਵੈਸਲੀਨ ਲੈ ਲਓ ਥੋੜ੍ਹੀ ਜਿਹੀ, ਉਹਦੇ ਵਿੱਚ ਮਿੱਠਾ ਸੋਡਾ ਲੈ ਲਓ, ਠੀਕ ਹੈ ਜੀ, ਬੇਕਿੰਗ ਸੋਡਾ, ਬੇਕਿੰਗ ਪਾਊਡਰ ਨਹੀਂ, ਬੇਕਿੰਗ ਸੋਡਾ, ਤੇ ਉਹ ਲੈ ਕੇ ਜਿਹੜਾ ਆਪਾਂ ਖਾਣੇ ਵਿੱਚ ਯੂਜ਼ ਕਰਦੇ ਹੈਗੇ ਆ ਮਿੱਠਾ ਸੋਡਾ, ਸਾਰੀਆਂ ਭੈਣਾਂ ਨੂੰ ਪਤਾ ਹੈ ਕਿਚਨ 'ਚੋਂ ਯੂਜ਼ ਕਰਦੀਆਂ ਨੇ, ਤਾਂ ਵੈਸਲੀਨ ਲੈ ਕੇ ਥੋੜ੍ਹੀ ਜਿਹੀ ਉਹਦੇ ਵਿੱਚ ਬੇਕਿੰਗ ਸੋਡਾ ਲਾ ਕੇ ਲੈ ਕੇ ਨਾ ਉਹਦੀ ਮਸਾਜ ਆਪਣੀ ਗਰਦਨ ਦੇ ਉੱਪਰ ਕਰਦੇ ਰਹੋ। ਵੀਹ ਪੱਚੀ ਮਿੰਟ ਤੱਕ ਮਸਾਜ ਹੈ ਜਿਹੜੀ ਉਹ ਕਰਦੇ ਰਹੋ ਤੁਸੀਂ, ਉੱਪਰ ਨੂੰ ਚੰਗੀ ਤਰ੍ਹਾਂ ਜੂੜਾ ਜਿਹਾ ਬਣਾ ਲਓ ਉੱਚਾ ਜਿਹਾ ਕਰਕੇ, ਤਾਂ ਕਿ ਵਾਲਾਂ ਨੂੰ ਨਾ ਲੱਗੇ।
ਤੇ ਮਤਲਬ ਚੰਗੀ ਤਰ੍ਹਾਂ ਮਸਾਜ ਕਰਕੇ ਤੁਸੀਂ ਉਹਦੀ ਜੇ ਅੱਗੇ ਵੀ ਕਰ ਲਓਗੇ ਤਾਂ ਵੀ ਉਹਦਾ ਕੋਈ ਨੁਕਸਾਨ ਨਹੀਂ ਹੈ, ਪਰ ਜਿੱਥੇ ਤੁਹਾਨੂੰ ਲੱਗਦਾ ਕਿ ਬੈਕ ਸਾਈਡ ਤੋਂ ਬਹੁਤ ਕਾਲੀ ਹੈ ਤਾਂ ਤੁਸੀਂ ਉਹਦੀ ਚੰਗੀ ਤਰ੍ਹਾਂ ਭਾਵੇਂ ਅੱਧਾ ਘੰਟਾ ਉਹ ਇਸ ਤਰ੍ਹਾਂ ਮਸਾਜ ਕਰੀ ਚੱਲੋ, ਹਨਾ। ਤੇ ਉਸ ਤੋਂ ਬਾਅਦ ਤੁਸੀਂ ਉਹਨੂੰ ਛੱਡ ਦਿਓ ਉਸੇ ਤਰ੍ਹਾਂ ਹੀ, ਠੀਕ ਹੈ। ਵੈਸੇ ਤਾਂ ਕੋਸ਼ਿਸ਼ ਕਰੋ ਕਿ ਕੋਈ ਕੱਪੜਾ ਜਿਹਾ ਲਪੇਟ ਲਓ ਨਾ, ਪਸੀਨਾ ਜਿਹਾ ਆ ਜੇ, ਤੇ ਉਹ ਪੰਦਰਾਂ ਵੀਹ ਮਿੰਟ ਉਹ ਕੱਪੜਾ ਲਪੇਟੀ ਰੱਖੋ ਜਾਂ ਕੋਈ ਕਾਗਜ਼ ਲਿਫਾਫਾ ਜਿਹੜਾ ਉਹ ਹੀ ਲਪੇਟ ਲਓ। ਤੇ ਉਸ ਤੋਂ ਬਾਅਦ ਤੁਸੀਂ ਆਪਣਾ ਨਹਾ ਲਓ ਕੋਸੇ ਪਾਣੀ ਦੇ ਨਾਲ, ਤੇ ਬਸ ਤੁਹਾਡੀ ਗਰਦਨ ਦੀ ਮੈਲ ਜਿਹੜੀ ਐਂ ਕਰਦੇ ਕਰਦੇ ਪਹਿਲੀ ਵਾਰ 'ਚ ਹੀ ਬਹੁਤ ਫਰਕ ਪੈ ਜਾਣਾ। ਉਸ ਤੋਂ ਬਾਅਦ ਤਾਂ ਫਿਰ ਪੈਂਦਾ ਹੀ ਜਾਣਾ। ਤੁਸੀਂ ਦੂਸਰੇ ਤੀਸਰੇ ਦਿਨ ਇਸ ਤਰ੍ਹਾਂ ਕਰਦੇ ਰਹੋ, ਬਹੁਤ ਇਫੈਕਟਿਵ ਰਹੂਗਾ, ਬਹੁਤ ਵਧੀਆ ਰਿਜ਼ਲਟ ਆਉਣਗੇ, ਹੰਡਰਡ ਪਰਸੈਂਟ ਰਿਜ਼ਲਟ ਆਉਣਗੇ ਜੀ ਤੁਹਾਨੂੰ। ਤੇ ਮੇਰੇ ਖਿਆਲ ਹੈ ਇਹੀ ਸੀਗੇ ਦੋ ਕੁ ਕੁਐਸਚਨ ਭੈਣਾਂ ਦੇ, ਤੇ ਇੱਕ ਦੋ ਗੱਲਾਂ ਹੋਰ ਹੈਗੀਆਂ ਨੇ ਜਿਹੜੀਆਂ, ਇੱਕ ਲੁਧਿਆਣੇ ਤੋਂ ਹੈਗੀ ਹੈ ਕੁੜੀ ਲਵਪ੍ਰੀਤ ਹੈ, ਤੇ ਉਹਨੇ ਕਿਹਾ ਸੀਗਾ ਕਿ ਫੇਸ ਦੇ ਉੱਪਰ ਜਿਹੜੇ ਬੰਪਸ ਆ ਜਾਂਦੇ ਨੇ, ਬੰਪਸ ਕਿਹਨੂੰ ਕਹਿੰਦੇ ਨੇ? ਪਹਿਲੀ ਗੱਲ ਤਾਂ ਮੈਨੂੰ ਉਹ ਸਮਝ ਨਹੀਂ ਆਈ ਕਿ ਉਹ ਬੰਪਸ ਕਿਹਨੂੰ ਕਹਿੰਦੇ ਨੇ, ਉਹ ਪਿੰਪਲਸ ਨੂੰ ਕਹਿੰਦੇ ਨੇ ਜਾਂ ਕੁਝ ਹੋਰ ਚੀਜ਼ ਹੈਗੀ ਆ, ਮੈਨੂੰ ਨਹੀਂ ਇਹਦਾ ਪਤਾ ਲੱਗਿਆ। ਤੇ ਉਹ ਤਾਂ ਪਹਿਲਾਂ ਮੈਨੂੰ ਬੇਟੇ ਤੁਸੀਂ ਦੱਸੋ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਠੀਕ ਹੈ। ਕਮੈਂਟ ਕੀਤਾ ਸੀਗਾ ਉਹਨਾਂ ਨੇ ਵੀ ਲਿਖਿਆ ਸੀਗਾ ਫੇਸ ਬੰਪਸ, ਹੁਣ ਉਹ ਬੰਪਸ ਦੀ ਮੈਨੂੰ ਸਮਝ ਨਹੀਂ ਆਈ ਹੈਗੀ ਵੀ ਉਹ ਕੀ ਚੀਜ਼ ਹੈਗੀ ਆ ਉਹ ਜਿਹੜੀ ਉਹ ਪੁੱਛਣਾ ਚਾਹੁੰਦੇ ਨੇ, ਠੀਕ ਹੈ ਜੀ। ਤੇ ਦੂਸਰਾ ਹੈਗਾ, ਹੁਣ ਆਪਾਂ ਅਗਲੇ ਵਲੌਗ ਦੇ ਵਿੱਚ ਕੱਲ੍ਹ ਨੂੰ ਇੱਕ ਤੁਹਾਨੂੰ ਬਹੁਤ ਅੱਛੀ ਕਰੀਮ ਬਣਾਉਣੀ ਦੱਸੂੰਗੀ ਜਿਹੜੀ ਫੇਸ ਲਈ ਬਹੁਤ ਜ਼ਿਆਦਾ ਇਫੈਕਟਿਵ ਹੈ, ਔਰ ਇੱਕ ਭੈਣ ਨੇ ਮੈਨੂੰ ਇਹ ਸੁਜੈਸਟ ਕੀਤੀ ਸੀ ਔਰ ਭੈਣ ਨੂੰ ਬਹੁਤ ਅੱਛੇ ਰਿਜ਼ਲਟ ਮਿਲੇ ਨੇ। ਉਸ ਤੋਂ ਬਾਅਦ ਹੀ ਉਹ ਭੈਣ ਨੇ ਮੈਨੂੰ ਦੱਸੀ ਹੈਗੀ ਹੈ ਕਿ ਤੁਸੀਂ ਇਹਦੇ ਤੇ ਵਲੌਗ ਵੀ ਬਣਾ ਕੇ ਪਾਇਓ ਜੀ, ਸਾਰਿਆਂ ਲਈ ਇਫੈਕਟਿਵ ਰਹੂਗੀ। ਸੋ ਭੈਣਾਂ ਹੀ ਮੈਨੂੰ ਸੁਜੈਸਟ ਕਰਦੀਆਂ ਰਹਿੰਦੀਆਂ ਨੇ, ਬਹੁਤ ਕੁਝ ਪੁੱਛਦੀਆਂ ਰਹਿੰਦੀਆਂ ਨੇ, ਜਦੋਂ ਪੁੱਛਦੀਆਂ ਨੇ ਆਪਾਂ ਉਹਨਾਂ ਦੇ ਜਵਾਬ ਹੈ ਜਿਹੜੇ ਉਹ ਨਾਲ ਦੀ ਨਾਲ ਦਿੰਦੇ ਰਹਿੰਦੇ ਹਾਂ। ਤੇ ਔਰ ਮੇਰੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਜੋ ਵੀ ਮੇਰੀਆਂ ਭੈਣਾਂ ਪੁੱਛਦੀਆਂ ਨੇ ਉਹਦਾ ਜਵਾਬ ਹੈ ਜਿਹੜਾ ਮੈਂ ਜ਼ਰੂਰ ਦੇਣਾ, ਮੇਰੀ ਜ਼ਿੰਮੇਵਾਰੀ ਹੈ। ਹੁਣ ਮੈਂ ਆਪਣੀ ਜ਼ਿੰਮੇਵਾਰੀ ਸਮਝਣ ਲੱਗੀ। ਤੇ ਜਿਹੜੀ ਭੈਣ ਨੇ ਕਰੀਮ ਬਣਾਈ ਸੀਗੀ, ਸਿਰਫ ਦੋ ਚੀਜ਼ਾਂ ਤੋਂ ਕਰੀਮ ਬਣਦੀ ਹੈ ਔਰ ਬਹੁਤ ਸੌਖੀਆਂ ਉਹ ਚੀਜ਼ਾਂ ਤੁਹਾਡੇ ਘਰ ਦੇ ਵਿੱਚ ਅੱਜ ਕੱਲ੍ਹ ਦੇ ਮੌਸਮ ਵਿੱਚ ਹੈਗੀਆਂ ਨੇ। ਸੋ ਕੱਲ੍ਹ ਨੂੰ ਮੈਂ ਕੋਸ਼ਿਸ਼ ਕਰੂੰਗੀ ਕਿ ਉਹ ਵਾਲੀ ਕਰੀਮ ਹੈ ਜਿਹੜੀ ਉਹ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰਾਂ, ਠੀਕ ਹੈ ਜੀ। ਤੇ ਬਾਕੀ ਹੋਰ ਜੋ ਵੀ ਤੁਹਾਡੀਆਂ ਪ੍ਰੋਬਲਮਸ ਹੁੰਦੀਆਂ ਨੇ ਤੁਸੀਂ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ, ਮੈਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗੀ। ਤੇ ਮਲੱਠੀ ਤੇ ਬੇਸਣ ਵਾਲਾ ਜਿਹੜਾ ਮੈਂ ਇੱਕ ਵਾਰ ਵਲੌਗ ਪਾਇਆ ਸੀਗਾ ਕਿ ਜਿਹੜੀ ਟੈਨਿੰਗ ਹੋ ਜਾਂਦੀ ਹੈ ਨਾ, ਹੁਣ ਬਾਹਰ ਜਿਹੜੀਆਂ ਭੈਣਾਂ ਹੈਗੀਆਂ ਨੇ ਰਹਿੰਦੀਆਂ, ਉੱਥੇ ਟੈਨਿੰਗ ਬਹੁਤ ਹੁੰਦੀ ਹੈ। ਉਹਨੂੰ ਆਪਾਂ ਛਾਈਆਂ ਨਾ ਕਹੀਏ, ਉਹਨੂੰ ਆਪਾਂ ਟੈਨਿੰਗ ਕਹੀਏ, ਕਿਉਂਕਿ ਉੱਥੇ ਨਾ ਧੁੱਪ ਵਗੈਰਾ ਜ਼ਿਆਦਾ ਤਿੱਖੀ ਪੈਂਦੀ ਹੈ ਤੇ ਉਹਨਾਂ ਦੇ ਟੈਨਿੰਗ ਬਹੁਤ ਜ਼ਿਆਦਾ ਹੁੰਦੀ ਹੈ ਭੈਣਾਂ ਦੇ। ਮੈਂ ਦੇਖਿਆ ਬਾਹਰ ਜਿਹੜੀਆਂ ਭੈਣਾਂ ਰਹਿੰਦੀਆਂ ਉਹਨਾਂ ਦੇ ਟੈਨਿੰਗ ਜ਼ਿਆਦਾ ਹੁੰਦੀ ਹੈ। ਉਹ ਟੈਨਿੰਗ ਹੈ ਨਾ ਜਿਹੜੀ, ਉਹਦਾ ਪੱਕਾ ਇਲਾਜ ਹੈਗਾ ਹੰਡਰਡ ਐਂਡ ਟੈਨ ਪਰਸੈਂਟ, ਠੀਕ ਹੈ, ਇੱਕ ਸੌ ਦਸ ਪਰਸੈਂਟ ਉਹਦਾ ਇਲਾਜ ਹੈਗਾ। ਮੈਨੂੰ ਲੱਗਦਾ ਇਹ ਵੀ ਮੈਂ ਘੱਟ ਗਿਆ ਤਾਂ। ਤੇ ਬੇਸਣ ਦਾ ਤੇ ਮਲੱਠੀ ਦਾ ਇੱਕੋ ਜਿਹੀ ਕੁਆਂਟਿਟੀ ਦੇ ਵਿੱਚ ਤੁਸੀਂ ਪਾਊਡਰ ਦੋਨੋਂ ਲੈ ਲੈਣੇ ਆ, ਲੈ ਕੇ ਚਾਹੇ ਗੁਲਾਬ ਜਲ ਨਾਲ ਚਾਹੇ ਦੁੱਧ ਦੇ ਨਾਲ ਤੁਸੀਂ ਉਹਦਾ ਪੇਸਟ ਬਣਾ ਕੇ ਲਾ ਲਓ, ਪਹਿਲੇ ਦਿਨ ਤੋਂ ਹੀ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜਾਊਗਾ। ਇੱਧਰ ਵੀ ਜਿਹੜੀਆਂ ਭੈਣਾਂ ਦੇ ਟੈਨਿੰਗ ਜ਼ਿਆਦਾ ਹੁੰਦੀ ਹੈ, ਹੁਣ ਗਰਮੀਆਂ ਦੇ ਵਿੱਚ ਭੈਣਾਂ ਦੇ ਟੈਨਿੰਗ ਹੋ ਜਾਂਦੀ ਹੈ। ਇੱਕ ਭੈਣ ਨੇ ਕਿਹਾ ਵੀ ਸੀਗਾ ਕਿ ਮੇਰੇ ਗਰਮੀਆਂ ਦੇ ਵਿੱਚ ਬਲੈਕ ਹੋਣ ਲੱਗ ਜਾਂਦਾ ਫੇਸ, ਉਹ ਛਾਈਆਂ ਨਹੀਂ ਹੁੰਦੀਆਂ, ਉਹ ਟੈਨਿੰਗ ਹੁੰਦੀ ਹੈ, ਠੀਕ ਹੈ, ਧੁੱਪ ਨਾਲ ਹੋ ਜਾਂਦੀ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਟੈਨਿੰਗ ਦੀ ਬਹੁਤ ਪ੍ਰੋਬਲਮ ਹੈ, ਬਾਹਾਂ ਤੇ ਵੀ ਹੈ, ਫੇਸ ਤੇ ਵੀ ਹੈ, ਉਹ ਇਹ ਵਾਲਾ ਪਾਊਡਰ ਹੈ ਜਿਹੜਾ ਉਹ ਬਣਾ ਕੇ ਰੱਖਣ, ਇੱਕੋ ਜਿਹੀ ਮਾਤਰਾ ਫਿਫਟੀ ਫਿਫਟੀ ਮਾਤਰਾ ਦੇ ਵਿੱਚ ਰੱਖ ਲੈਣ, ਉਹ ਇੱਕ ਡੱਬੀ ਦੇ ਵਿੱਚ ਪਾ ਕੇ, ਤੇ ਜਦੋਂ ਯੂਜ਼ ਕਰਨਾ ਉਹਨੂੰ ਗੁਲਾਬ ਜਲ ਨਾਲ ਜਾਂ ਦੁੱਧ ਦੇ ਨਾਲ ਪੇਸਟ ਬਣਾ ਕੇ ਲਾ ਲੈਣ, ਡੇ ਵਨ ਤੋਂ ਤੁਹਾਡਾ ਜਿਹੜਾ ਫਰਕ ਹੈ ਉਹ ਪੈਣਾ ਸ਼ੁਰੂ ਹੋ ਜਾਊਗਾ। ਔਰ ਭੈਣ ਦਾ ਮੈਨੂੰ ਬਾਹਰੋਂ ਫੋਨ ਵੀ ਆਇਆ ਸੀ, ਕਹਿੰਦੇ ਦੋ ਤਿੰਨ ਦਿਨ ਹੋ ਗਏ ਮੈਨੂੰ ਯੂਜ਼ ਕਰਦੀ ਨੂੰ, ਬਹੁਤ ਜ਼ਿਆਦਾ ਇਫੈਕਟਿਵ ਹੈ। ਸੋ ਜਿਹੜੀਆਂ ਗੱਲਾਂ ਆਪਾਂ ਦੱਸਦੇ ਹਾਂ ਉਹ ਬਹੁਤ ਇਫੈਕਟਿਵ ਹੀ ਹੁੰਦੀਆਂ ਨੇ ਜੀ। ਉਹ ਆਪਾਂ ਐਵੇਂ ਨਹੀਂ ਮਾਰਦੇ ਇੱਧਰਲੀਆਂ ਉੱਧਰਲੀਆਂ, ਉਹਨਾਂ ਦੇ ਵਿੱਚ ਕੁਛ ਹੁੰਦਾ ਹੈ ਤਾਂ ਕਰਕੇ ਆਪਾਂ ਦੱਸਦੇ ਹਾਂ। ਅਦਰਵਾਈਜ਼ ਮੈਂ ਨਹੀਂ ਦੱਸਦੀ ਹੈਗੀ ਕਿ ਮੈਂ ਐਵੇਂ ਹੀ ਕੁਛ ਨਾ ਕੁਛ ਦੱਸਦਾ, ਉੱਦਾਂ ਮੈਂ ਨਹੀਂ ਦੱਸਦੀ ਹੈਗੀ, ਠੀਕ ਹੈ। ਪਹਿਲਾਂ ਖੁਦ ਯੂਜ਼ ਕਰਦੇ ਹਾਂ। ਹੁਣ ਮੇਰੇ ਟੈਨਿੰਗ ਤਾਂ ਹੈ ਨਹੀਂ ਹੈ, ਮੈਂ ਤਾਂ ਟੈਨਿੰਗ ਲਈ ਯੂਜ਼ ਤਾਂ ਨਹੀਂ ਕੀਤੀ, ਪਰ ਜਿਨ੍ਹਾਂ ਨੇ ਕੀਤੀ ਹੈ ਉਹਨਾਂ ਦਾ ਰਿਜ਼ਲਟ ਹੈ ਜਿਹੜਾ ਉਹ ਬਹੁਤ ਵਧੀਆ ਆਇਆ, ਫਿਰ ਹੀ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ, ਉੱਦਾਂ ਮੈਂ ਕਹਿੰਦੀ ਨਹੀਂ ਹੈਗੀ ਕੁਛ। ਸੋ ਮੈਨੂੰ ਲੱਗਦਾ ਵੀ ਜਿੰਨੀਆਂ ਕੁ ਗੱਲਾਂ ਤੁਸੀਂ ਪੁੱਛੀਆਂ ਸੀ ਉਹਦਾ ਜਵਾਬ ਦੇਤਾ ਆਪਾਂ, ਔਰ ਲਿਪਸਟਿਕ ਬਾਰੇ ਮੈਂ ਪੂਰੀ ਜਾਣਕਾਰੀ ਦੇਤੀ ਹੈ ਤੁਹਾਨੂੰ। ਅਗਰ ਤੁਹਾਨੂੰ ਕਲਰ ਉਹਦਾ ਨੰਬਰ ਚਾਹੀਦਾ ਹੋਇਆ ਤੇ ਮੈਂ ਕੱਲ੍ਹ ਵਾਲੇ ਵਲੌਗ ਦੇ ਵਿੱਚ ਜ਼ਰੂਰ ਬੋਲ ਕੇ ਦੱਸ ਦੂੰਗੀ, ਕੱਲ੍ਹ ਵਾਲੇ 'ਚ ਨਹੀਂ ਤਾਂ ਪਰਸੋਂ ਵਾਲੇ 'ਚ। ਇੱਕ ਭੈਣ ਨੇ ਆਪਣਾ ਨਾਮ ਵੀ ਦੱਸਿਆ ਸੀਗਾ, ਹੁਣ ਮੈਂ ਭੁੱਲ ਗਈ ਉਹ ਭੈਣ ਦਾ ਕੀ ਨਾਮ ਦੱਸਿਆ ਸੀ, ਉਹਨਾਂ ਨੇ ਨਾਮ ਦੱਸਿਆ ਸੀ ਆਪਦਾ, ਮੈਂ ਬੋਲਣਾ ਵੀ ਚਾਹੁੰਦੀ ਸੀਗੀ, ਹੁਣ ਮੇਰੇ ਯਾਦ ਨਹੀਂ ਆ ਰਿਹਾ ਕੀ ਨਾਮ ਸੀਗਾ। ਭੁੱਲ ਜਾਂਦੀ ਹਾਂ ਜੀ, ਦਿਮਾਗ ਮੇਰਾ ਸਾਰਾ ਦਿਨ ਪਤਾ ਨਹੀਂ ਕਿੱਥੇ ਕਿੱਥੇ ਘੁੰਮਦਾ ਤੁਰਿਆ ਫਿਰਦਾ ਰਹਿੰਦਾ, ਬਹੁਤ ਸਾਰੇ ਕੰਮਾਂ ਦੇ ਵਿੱਚ ਬਹੁਤ ਚੀਜ਼ਾਂ ਭੁੱਲ ਜਾਂਦੀ ਹਾਂ। ਤੁਸੀਂ ਮਾਈਂਡ ਨਾ ਕਰਿਓ ਜੇ ਕਦੇ ਤੁਸੀਂ ਮੈਨੂੰ ਕਹਿੰਦੇ ਹੋ ਕਿ ਸਾਡਾ ਨਾਮ ਬੋਲ ਦੋ, ਮੈਥੋਂ ਨਹੀਂ ਬੋਲਿਆ ਜਾਂਦਾ, ਤੁਸੀਂ ਮਾਈਂਡ ਨਾ ਕਰਿਓ, ਦੁਬਾਰਾ ਰਿਮਾਈਂਡ ਕਰਾ ਦਿਆ ਕਰੋ ਮੈਨੂੰ। ਚਲੋ ਠੀਕ ਹੈ ਜੀ, ਹੁਣ ਆਪਾਂ ਵਲੌਗ the and ਇੱਥੇ ਹੀ ਕਰਦੇ ਹਾਂ। ਹੁਣ ਕੱਲ੍ਹ ਨੂੰ ਮਿਲਾਂਗੇ ਆਪਾਂ ਵਧੀਆ ਜਿਹੇ ਵਲੌਗ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।